ਸਫ਼ਰ ਸ਼ਹਾਦਤ ਦੀਆਂ ਘਰ ਘਰ ਪੈ ਰਹੀਆਂ ਬਾਤਾਂ ਨੇ, ਕੋਈ ਹਾਲ ਸੁਣਾਵੇ ਜੰਗ ਚਮਕੌਰ ਦੇ, ਕੋਈ ਕਿੰਜ ਗੁਜ਼ਰੀਆਂ ਬੁਰਜ ਠੰਡੇ 'ਚ ਰਾਤਾਂ ਨੇ। ਸਰਬੰਸਦਾਨੀਆਂ ਸਿਰ ਝੁਕਦਾ ਤੇਰੇ ਲਾਲਾਂ ਨੂੰ, ਜਿਨ੍ਹਾਂ ਤਖਤ ਹਿਲਾਤੇ ਕਮਜਾਤਾਂ ਦੇ, ਜਿਨ੍ਹਾਂ ਤਖਤ ਹਿਲਾਤੇ ਕਮਜਾਤਾਂ ਦੇ। ਇਸ ਅਦੁੱਤੀ ਸ਼ਹਾਦਤ ਦੇ ਸੁਣ ਕਿੱਸੇ, ਹੋ ਜਾਂਦੇ ਲੂਈ ਕੰਡੇ, ਸਦੀਵ ਕਾਲ ਲਈ ਉੱਚੇ ਕਰਤੇ ਜਿਸ ਖਾਲਸੇ ਦੇ ਝੰਡੇ। ਸੁਣ ਵਹਿ ਤੁਰਦੇ ਅੱਥਰੂ ਨਾਲ ਜਜ਼ਬਾਤਾਂ ਦੇ, ਸਰਬੰਸਦਾਨੀਆਂ ਸਿਰ ਝੁਕਦਾ ਤੇਰੇ ਲਾਲਾਂ ਨੂੰ, ਜਿਨ੍ਹਾਂ ਤਖਤ ਹਿਲਾਤੇ ਕਮਜਾਤਾਂ ਦੇ। ਲੋਭ ਲਾਲਚ ਦੇ ਦੇ ਹੰਭ ਗਏ ਸੀ ਵੈਰੀ, ਈਨ ਨਾ ਮੰਨੀ ਵੇਖ ਮੌਤ ਵੀ ਵਿੱਚ ਸੂਬੇ ਦੀ ਕਚਹਿਰੀ। ਨਾਲ ਜੋਸ਼ ਦੇ ਲਾ ਲਾ ਜੈਕਾਰੇ, ਸੂਬਾ ਕੰਬਣ ਲਾਤਾ ਏ। ਸਰਬੰਸਦਾਨੀਆਂ ਸਿਰ ਝੁਕਦਾ ਤੇਰੇ ਲਾਲਾਂ ਨੂੰ, ਜਿਨ੍ਹਾਂ ਤਖਤ ਹਿਲਾਤੇ ਕਮਜਾਤਾਂ ਦੇ। ਵਾਹਿਗੁਰੂ ਵਾਹਿਗੁਰੂ ਕਰਦੇ ਦਰਸ਼ਨਾਂ ਨੂੰ ਜਾਣਾ, ਕਰਾਂ ਇਹ ਅਰਜ਼ੋਈ, ਲਾ ਸਪੀਕਰ ਸ਼ੋਰ ਸ਼ਰਾਬੇ ਨਾ ਮਚਾਈਂ ਕੋਈ। ਜ਼ੁਲਮ ਨਾ ਸਹਿਣਾ ਨਾ ਕਰਨਾ, ਆਓ ਪਹਿਰਾ ਦਈਏ ਇਹਨਾਂ ਸਿਧਾਂਤਾਂ ਤੇ। ਸਰਬੰਸਦਾਨੀਆਂ ਸਿਰ ਝੁਕਦਾ ਤੇਰੇ ਲਾਲਾਂ ਨੂੰ, ਜਿਨ੍ਹਾਂ ਤਖਤ ਹਿਲਾਤੇ ਕਮਜਾਤਾਂ ਦੇ, ਜਿਨ੍ਹਾਂ ਤਖਤ ਹਿਲਾਤੇ ਕਮਜਾਤਾਂ ਦੇ।